ਮੈਂ ਤੁਰਿਆ ਆਉਂਦਾ, ਅੱਖਾਂ 'ਚੋਂ ਪਾਣੀ ਆ ਜਾਂਦਾ, ਪਿਆਰ 'ਚ ਭਿੱਜ ਜਾਂਦਾ। ਜਿੱਦਣ ਬਗਾਨੇ ਦਾ ਆਉਂਦਾ, ਉਦਣ ਕਿੱਥੇ ਭਿੱਜਣਾ? ਉਹ ਤੇ ਬਗਾਨਾ ਹੈ। ਜਿੱਦਣ ਘਰੇ ਲੱਗਿਆ ਦਰਖਤ ਕੋਈ ਵੱਢਦਾ, ਉਦਣ ਤਕਲੀਫ ਹੁੰਦੀ, ਇਹਦਾ ਐਡਾ ਓਏ ਟਾਹਣ ਟੁੱਟ ਗਿਆ ਇਹਦਾ ਮੇਰੇ ਵਾਲੇ ਦਰਖਤ ਦਾ। ਜਿੱਦਣ ਕਿਸੇ ਦੇ ਦਰਖਤ ਦਾ ਟੁੱਟਦਾ, ਉਦਣ ਥੋੜਾ ਪਿਆਰ ਕਰਦੇ ਆ। ਇਹ ਤੇ ਤੇਰ ਮੇਰ ਦਰਖਤਾਂ ਤੇ ਵੀ ਵਾੜੀ ਫਿਰਦੇ ਆ ਆਪਣੀ। ਇੰਨਾ ਪਿਆਰ ਕਿੱਥੇ ਭਰ ਗਿਆ ਵੀ ਕੋਈ ਫਰਕ ਹੀ ਨਹੀਂ। ਆ ਪੁੱਤ ਹੈ ਮੇਰਾ, ਇਹ ਪੁੱਤ ਹੈ ਮੇਰਾ ਨਹੀਂ, ਪੁੱਤ ਹੈ ਨਾ, ਮੇਰਾ ਨਹੀਂ ਕਿਸੇ ਮਾਂ ਦਾ ਹੋਣਾ, ਤੇ ਪੁੱਤ ਹੈ ਬਸ। ਮੇਰਾ ਪਿਆਰ ਸਾਰੇ ਪੁੱਤਾਂ ਲਈ ਹੈ। ਮੇਰੀ ਮਮਤਾ ਲਿਮਟ ਵਿੱਚ ਨਹੀਂ ਹੈ। ਮੇਰੀ ਮਮਤਾ ਜਿਹੜੀ ਹੈ, ਮਾਵੋ, ਮਾਵਾਂ ਨੂੰ ਬੇਨਤੀ ਕਰ ਰਿਹਾ, ਆਪਣੀ ਮਮਤਾ ਨੂੰ ਡੱਬੀ 'ਚ ਬੰਦ ਨਾ ਕਰੋ ਵੀ ਇੰਨੇ ਕੁ ਥਾਂ ਤੇ ਹੀ ਹੈ, ਥੋੜਿਆਂ ਤਿੰਨ ਤਿੰਨ, ਦੋ ਤੇ ਤਿੰਨ ਤੇ ਇੱਕ ਤੇ, ਇੰਨੀ ਕੁ ਮਮਤਾ ਨਹੀਂ ਹੁੰਦੀ। ਮੈਂ ਮਾਂ ਬਸ, ਤੇ ਮੇਰੀ ਮਮਤਾ ਸਭ ਲਈ ਹੈ। ਜਿਵੇਂ ਸੂਰਜ ਦੀ ਰੌਸ਼ਨੀ ਸਭ ਲਈ ਹੁੰਦੀ ਹੈ, ਸੂਰਜ ਦੀ ਰੌਸ਼ਨੀ ਸਭ ਲਈ ਹੁੰਦੀ ਹੈ, ਦਰਖਤ ਦੀ ਆਕਸੀਜਨ ਸਭ ਲਈ ਹੁੰਦੀ ਹੈ। ਕੋਈ ਆ ਜਾਏ, ਸੂਰਜ ਕਹਿੰਦਾ ਕੋਈ ਆ ਜਾਓ, ਰੌਸ਼ਨੀ ਲੈ ਜਾਓ। ਤੇ ਮਾਂ ਦੀ ਮਮਤਾ ਸਭ ਲਈ ਹੋਣੀ ਚਾਹੀਦੀ ਹੈ, ਤੇ ਸਿੱਖ ਦਾ ਪਿਆਰ ਵੀ ਸਭ ਲਈ ਹੋਣਾ ਚਾਹੀਦਾ ਹੈ। ਕਲਗੀਆਂ ਵਾਲੇ ਦਾ ਹਿਰਦਾ ਸੀ ਜਿਹੜਾ ਸਭ ਲਈ ਧੜਕਦਾ ਸੀ। ਆਪਣੇ ਪੁੱਤ ਨੂੰ ਵੇਖ ਕੇ ਧੜਕਣ ਤੇਜ਼ ਹੋ ਜਾਂਦੀ, ਕਿਸੇ ਦੇ ਪੁੱਤ ਨੂੰ ਵੇਖ ਕੇ ਧੜਕਣ ਤੇਜ਼ ਹੋਵੇ ਤਾਂ ਕਲਗੀਆਂ ਵਾਲੇ ਵਰਗਾ ਦਿਲ ਹੈ ਤੇਰਾ। ਮਾਂ ਗੁਜਰੀ ਕਰਮਾਂ ਵਾਲੀ ਹੈ ਜਿਹਨੇ ਮਰਦ ਸੂਰਮਾ ਜਣਿਆ ਹੈ। ਤੇ ਮਾਂ ਗੁਜਰੀ ਵਰਗਾ ਮਮਤਾ ਬਣਾਓ। ਵੱਡੇ ਵੀ ਗਏ, ਛੋਟੇ ਵੀ ਗਏ, ਹੱਥੀਂ ਸਭ ਤੋਰਦੀ ਰਹੀ, ਸਿੱਖਾਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ। ਮੇਰੇ ਲਈ ਸਭ ਇੱਕ ਨੇ। ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਮੈਨੂੰ, ਓਏ ਦਇਆ ਸਿੰਘਾ, ਜੇ ਕੱਪੜਾ ਪਾਉਣਾ ਸਭ ਤੇ ਪਾ, ਨਹੀਂ ਤੇ ਮੇਰੇ ਵਾਲੇ ਤੇ ਵੀ ਨਾ ਪਾਈਂ। ਪੁੱਤ ਮੇਰੇ ਸਾਰੇ ਹੀ ਮੇਰੇ ਪੁੱਤ ਪਏ ਨੇ, ਕੱਫਣ ਐਵੇਂ ਪਾ ਦੇਣਾ ਸਾਰਿਆਂ ਦੇ, ਮੇਰੇ ਵਾਲਾ ਤੇ ਪਾ, ਬਾਕੀ ਕਿੱਧਰ ਗਏ? ਐਡਾ ਜਿਗਰਾ। ਇਹ ਡੱਬੀਆਂ 'ਚ ਬੰਦ ਪਿਆਰ ਨਹੀਂ ਹੈ, ਸੂਰਜ ਵਰਗਾ ਪਿਆਰ ਹੈ, ਇਹ ਰੱਬ ਵਰਗਾ ਪਿਆਰ ਹੈ। ਇਹ ਤਾਂ ਹੀ ਤੇ ਗੁਰੂ ਸਾਹਿਬ ਨੂੰ ਰੱਬ ਕਹਿੰਦੇ, ਰੱਬਾ, ਰੱਬ ਕਹਿੰਦੇ ਸਭ ਦੀ ਕਰਦਾ, ਤਾਂ ਤੁਸੀਂ ਏਦਾਂ ਕਹਿੰਦੇ ਮਹਾਰਾਜ ਤੁਸੀਂ ਸਭ ਦੀ ਕਰਦੇ, ਤੁਹਾਡੇ 'ਚ ਫਰਕ ਹੀ ਕੋਈ ਤੇਰ ਮੇਰ ਹੀ ਹੈ ਨਹੀਂ। ਰੱਬ ਵਰਗਾ ਬੰਦਾ ਉਦਣ ਹੈ ਜਿੱਦਣ ਸਭ ਵਾਸਤੇ ਹੋਏਗਾ ਉਹ ਬੰਦਾ। ਜਿਹੜਾ ਟੱਬਰ ਲਈ ਹੈ, ਸਿਰਫ ਆਪਣੇ ਪਰਿਵਾਰ ਲਈ ਹੈ, ਉਹ ਰੱਬ ਵਰਗਾ ਕਿਵੇਂ ਹੋ ਸਕਦਾ? ਕੁਦਰਤ ਸਭ ਲਈ ਹੈ, ਕੁਦਰਤ ਤੇਰ ਮੇਰ ਨਹੀਂ ਕਰਦੀ, ਤੇ ਅਸੀਂ ਤੇਰ ਮੇਰ ਕਾਹਤੋਂ ਕਰਦੇ? ਠੀਕ ਹੈ, ਧਰਮ ਬਹੁਤ ਨੇ, ਗਰੁੱਪ ਬਹੁਤ ਨੇ, ਵੀ ਯਾਦ ਰੱਖਿਓ, ਧਰਮ ਬੜੇ ਨੇ, ਹਿੰਦੂ ਹੈ, ਮੁਸਲਿਮ ਹੈ, ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਪਰ ਯਾਦ ਰੱਖੀਂ, ਤੇਰ ਮੇਰ ਨਾ ਕਰੀਂ, ਚੰਗਿਆਂ ਦੀ ਉੱਥੇ ਵੀ ਕਮੀ ਨਹੀਂ। ਤੇ ਗਰੁੱਪ ਬੜੇ ਹੈ। ਸਿੱਖਾਂ 'ਚ ਆ ਜਾਓ, ਇੱਥੇ ਵੀ ਕਿੰਨੇ ਗਰੁੱਪ ਨੇ, ਮਿਸ਼ਨਰੀ ਆ, ਟਕਸਾਲੀ ਆ, ਬਾਬਿਆਂ ਦੇ, ਪਰ ਚੰਗੇ ਮਾੜੇ ਤੇ ਇੱਥੇ ਵੀ ਨੇ। ਤੇ ਜੇ ਮੈਂ ਗਰੁੱਪ ਨਾਲ ਜੁੜ ਗਿਆ, ਫਿਰ ਗੱਲ ਨਹੀਂ ਬਣਨੀ। ਗਰੁੱਪ ਨਾਲ ਨਾ ਜੁੜਿਓ, ਮਜ਼ਹਬ ਨਾਲ ਨਾ ਜੁੜਿਓ, ਧਰਮੀ ਬਣਨ ਦੀ ਕੋਸ਼ਿਸ਼ ਕਰੋ, ਧਰਮੀ ਹੋਣ ਦੀ ਪ੍ਰੈਕਟਿਸ ਕਰੋ, ਧਰਮੀ ਬਣਨਾ ਆਪਾਂ।
ਇਸ ਗੱਲ ਤੋਂ ਬਚੋ ਤੇ ਖੁੱਲ੍ਹਾ ਆਪਣੇ ਆਪ ਨੂੰ ਰੱਖੋ। ਆਕਾਸ਼ ਵਿੱਚ ਉਡਾਰੀਆਂ ਮਾਰੀ ਦੀਆਂ, ਥੋੜ੍ਹੇ ਜਿਹੇ ਥਾਂ ਤੇ ਕਿਉਂ ਉੱਡਣਾ? ਹੁਣ ਵੇਖੋ, ਆ ਹਾਲ ਦੇ ਵਿੱਚ ਕਬੂਤਰ ਉੱਡੇ, ਨਜ਼ਾਰਾ ਲੈ ਸਕਦਾ? ਹਾਲ ਕੰਨੀ ਨਾ ਵੇਖੋ, ਇੱਧਰ ਮੇਰੀ ਗੱਲ ਸੁਣੋ, ਤਾਂ ਵੇਖਣ ਲੱਗੇ ਵੀ ਹਾਂ। ਹਾਲ ਦੇ ਵਿੱਚ ਕਬੂਤਰ ਉੱਡਣ ਦਾ ਨਜ਼ਾਰਾ ਲਏਗਾ ਕਿ ਖੁੱਲ੍ਹੇ ਆਕਾਸ਼ ਵਿੱਚ? ਇੱਕ ਕਮਰੇ 'ਚ ਹੀ ਉੱਡਦਾ। ਇਹ ਜਿਹੜੀ ਥੋੜ੍ਹੀ ਜਿਹੀ ਮਮਤਾ ਹੁੰਦੀ ਹੈ ਇੱਕ ਦੋ ਲਈ, ਇਹ ਕਮਰੇ 'ਚ ਉੱਡਣ ਵਾਲੀ ਮਮਤਾ ਹੁੰਦੀ ਹੈ। ਜਿਹੜੀ ਆਕਾਸ਼ਾਂ 'ਚ ਉੱਡਣ ਵਾਲੀ ਮਮਤਾ ਹੈ, ਉਹ ਰੱਖੋ। ਵੱਡੀਆਂ ਮਾਵਾਂ ਬਣੋ, ਧਰਤੀ ਮਾਂ ਵਰਗੀ ਮਾਂ ਬਣ, ਵੱਡੀ ਮਾਂ ਬਣ। ਸਿੱਖਾ ਵੱਡਾ ਸਾਰਾ ਸਿੱਖ ਬਣ, ਸਭ ਤੋਂ ਸਿੱਖਿਆ ਕਰ, ਸਭ ਤੋਂ ਸਿੱਖਿਆ ਕਰ। ਤੂੰ ਇਹ ਲਿਮਟ ਨਾ ਬਣਾ, ਮੈਂ ਤੋਂ ਸਿੱਖ, ਸਭ ਤੋਂ ਖੁੱਲ੍ਹਾ ਹੋ, ਵੱਡਾ ਹੋ, ਵੱਡੀ ਉਡਾਰੀ ਮਾਰੀ ਦੀ ਹੁੰਦੀ ਹੈ। ਤਾਂ ਕਰਕੇ ਆਪਣੇ ਆਪ ਨੂੰ ਵੱਡਾ ਕਰੋ ਵੀਰੋ, ਉੱਚੀ ਪਦਵੀ ਤੇ ਚੱਲੋ।